ਸਰ, ਕੀ ਮੁਹਿੰਮ ਚਲਾਈ ਚਲਾਈ ਜਾ ਰਹੀ ਹੈ ਟਰੈਕਟਰ ਨੂੰ ਲੈ ਕੇ?
ਇਹ ਮਾਨਯੋਗ ਐਸਐਸਪੀ ਸਾਹਿਬ ਖੰਨਾ ਸ਼੍ਰੀਮਤੀ ਜੋਤੀ ਯਾਦਵ ਬੈਂਸ ਦੇ ਦਿਸ਼ਾ ਨਿਰਦੇਸ਼ ਤੇ ਇਹ ਬੁਲਟ ਦੇ ਪਟਾਕੇ ਜਿਹੜੇ ਮਾਰਦੇ, ਉਹਨਾਂ ਦੀ ਮੁਹਿੰਮ ਚਲਾਈ ਗਈ ਹੈ। ਇਹਨਾਂ ਦੀ ਬਹੁਤ ਜ਼ਿਆਦਾ ਸ਼ਿਕਾਇਤਾਂ ਆ ਰਹੀਆਂ, ਕੰਪਲੇਂਟ ਆ ਰਹੀ ਹੈ ਕਿ ਬੁਲਟ ਜ਼ਿਆਦਾ ਪਟਾਕੇ ਮਾਰਦੇ ਨੇ ਔਰ ਉਸਕੇ ਬਾਅਦ ਆਪਣੇ ਜਾਨ ਮਾਲ ਦੀ ਬੜੀ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਇਹ ਮੁਹਿੰਮ ਚਲਾਈ ਜਾ ਰਹੀ ਹੈ।
ਤੇ ਸਰ, ਜਿਹੜੇ ਲੋਕ ਅਜੇ ਵੀ ਅ, ਸੁਧਰੇ ਨਹੀਂ ਇਹ ਮਤਲਬ ਕਿ ਇਹ- ਇਸ ਮੁਹਿੰਮ ਨੂੰ ਲੈ ਕੇ, ਉਹਨਾਂ ਨੂੰ ਕੀ ਅਪੀਲ ਹੈ?
ਆਪਾਂ ਇਹੀ ਕਹਿ ਰਹੇ ਕਿ ਪਹਿਲੇ ਤਾਂ ਸੁਧਰ ਜਾਓ, ਚੰਗੀ ਗੱਲ, ਨਹੀਂ ਤਾਂ ਜਿਹੜੀ ਬਣਦੀ ਕਾਰਵਾਈ ਆਪਾਂ ਕਰਾਂਗੇ। ਹੁਣ ਵੀ ਚੱਲ ਰਹੀ ਹੈ ਸਾਡੀ, ਜਿਵੇਂ ਹੁਣ ਮੋਡੀਫਾਈ ਸਾਇਲੈਂਸਰ ਕੀਤੇ, ਉਹਨਾਂ ਦੇ ਚਲਾਨ ਕਰ ਰਹੇ ਨੇ। ਅਗਰ ਉਹ ਫਿਰ ਵੀ ਨਹੀਂ ਮੰਨਦੇ, ਫਿਰ ਉਹਨਾਂ ਨੇ ਉਤਰਵਾਉ ਵੀ ਗਏ, ਫਿਰ ਉਹਨਾਂ ਨੇ ਜ਼ਬਤ ਵੀ ਕੀਤੇ ਜਾਣਗੇ। ਜਿਹੜੀ ਅ, ਬਣਦੀ ਕਾਰਵਾਈ, ਉਹਨਾਂ ਦਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਕਿੰਨੇ ਦਾ ਕਿੰਨੇ ਆ ਚਲਾਨ ਹੈ ਜੀ?
ਅੱਜ ਅ,
ਚਲਾਨ ਕਿੰਨੇ ਰੁਪਏ ਦਾ ਜੀ ਅੱਜ ਤੋਂ ਘੱਟ ਤੋਂ ਘੱਟ?
ਘੱਟੋ ਘੱਟ ਦੀ ਦਸ ਹਜ਼ਾਰ ਦਾ ਚਲਾਨ ਹੈ ਇਹਦਾ।
ਦਸ ਹਜ਼ਾਰ ਦਾ?
ਹਾਂ ਜੀ, ਹਾਂ ਜੀ। ਉਹ ਡਿਪੈਂਡ ਕਰਦਾ ਆਰਟੀਓ, ਡੀਟੀਓ ਤੇ ਵੀ ਕੀ ਚਲਾਨ ਕਰਦੇ ਨੇ, ਕਿਵੇਂ ਕਿਸ ਤਰੀਕੇ ਨਾਲ ਹੁੰਦਾ। ਉਹਦੇ ਆਪਸ਼ਨ ਦੇਖੇ ਜਾਂਦੇ ਨੇ ਕੀ ਹੈਗਾ ਕੀ ਨਹੀਂ। ਕਈ ਵਾਰ ਕਈ ਮਿਸਬਿਹੇਵ ਵੀ ਕਰ ਦਿੰਦੇ ਨੇ, ਕਹਿੰਦੇ ਸਾਡਾ ਨਹੀਂ ਹੈਗਾ, ਉਹ ਬਹਿਸ ਬਸਾਈ ਵੀ ਕਰਦੇ ਨੇ। ਹੁਣ ਕੱਲ੍ਹ ਤੋਂ ਇਹ ਹੋਊਗਾ ਕਿ ਵੀ ਆਪਾਂ ਇੱਥੇ ਹੀ ਮਕੈਨਿਕ ਬੁਲਾਇਆ ਜਾਊਗਾ, ਫਿਰ ਉਹਨਾਂ ਦੇ ਸਾਇਲੈਂਸਰ ਉਤਰਾਏ ਜਾਣਗੇ, ਉਹ ਜ਼ਬਤ ਵੀ ਕੀਤੇ ਜਾਣਗੇ।
ਅੱਜ ਕਿੰਨੇ ਦੇ ਚਲਾਨ ਕੱਟੇ ਗਏ ਨੇ?
ਅੱਜ ਘੱਟੋ ਘੱਟ ਆਪਾਂ ਪੰਦਰਾਂ ਵੀਹ ਮੋਟਰਸਾਈਕਲਾਂ ਦੇ ਕਰ- ਕਰ ਦਈਏ ਚਲਾਨ। ਹਾਲੇ ਚੱਲ ਰਹੀ ਹੈ ਸਾਡੀ, ਅੱਠ ਵਜੇ ਤੱਕ ਚੱਲੂਗੀ। ਜਿੰਨੇ ਕੁ ਮੋਟਰਸਾਈਕਲ ਆਪਾਂ ਮੈਕਸਿਮਮ ਬੁਲਟ ਵਾਲੇ ਮੋਡੀਫਾਈ ਹੈਗੇ, ਉਹਨਾਂ ਨੂੰ ਬੰਦ ਵੀ ਕਰਾਂਗੇ, ਨਾਲ ਉਹਨਾਂ ਦੀ ਬਣਦੀ ਕਾਰਵਾਈ ਵੀ ਕਰਾਂਗੇ।
ਸਰ, ਤੁਹਾਡਾ ਕਹਿਣਾ ਵੀ ਕੱਲ੍ਹ ਤੋਂ ਨਾਲੇ ਤਾਂ ਚਲਾਨ ਕੱਟੇ ਜਾਣਗੇ, ਨਾਲੇ ਉਹਨਾਂ ਦੇ ਸਲੈਂਸਰ ਵੀ ਲਾਏ ਜਾਣਗੇ?
ਬਿਲਕੁਲ ਜੀ, ਬਿਲਕੁਲ। ਅਗਰ ਉਹ ਮੰਨਦੇ ਠੀਕ ਹੈ, ਜੁਰਮਾਨਾ ਵੀ ਡਬਲ ਹੋਊਗਾ ਔਰ ਨਾਲ ਉਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਊਗਾ।
ਹੁਣ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ, ਮਲੇਰਕੋਟਲਾ ਰੋਡ, ਖੰਨਾ ਵਿਖੇ। ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ। ਗੁੰਮ ਹੋਇਆ ਸੀ ਗੱਡੀ ਦੀ ਰਜਿਸਟ੍ਰੇਸ਼ਨ ਸਰਟੀਫਿਕੇਟ ਮੁੜ ਪ੍ਰਾਪਤ ਕਰਵਾਓ। ਹਰ ਗੱਡੀ ਦਾ ਇੰਸ਼ੋਰੈਂਸ ਤੇਜ਼ੀ ਅਤੇ ਭਰੋਸੇ ਨਾਲ ਕਰਵਾਓ। ਸਾਰੀਆਂ ਸੇਵਾਵਾਂ ਸੌਖੀਆਂ, ਭਰੋਸੇਯੋਗ ਅਤੇ ਸਮੇਂ ਸਿਰ। ਅੱਜ ਹੀ ਸੰਪਰਕ ਕਰੋ। ਬੇਦੀ ਸਮਾਰਟ ਸੋਲਿਊਸ਼ਨ, ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ।